ਸਾਥੀ ਨੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ, ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਸਰਦਾਰ ਲਾਲ ਸਿੰਘ ਜੀ ਪਿਛਲੇ ਦਿਨੀਂ ਅਕਾਲ ਚਲਾਣਾ ਕਰ ਗਏ ਸੀ। ਬੜੇ ਦੁੱਖ ਦੀ ਘਟਨਾ ਸੀ, ਦੁਖਦਾਈ ਘਟਨਾ ਸੀ ਇਹ। ਸੋ ਅਸੀਂ ਇੱਕ ਪਰਿਵਾਰ ਦੇ ਮੈਂਬਰ ਹਾਂ, ਸੋ ਅਸੀਂ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਣਾ ਹੁੰਦਾ। ਸੋ ਇਹਨਾਂ ਦਾ ਦੁੱਖ ਵੰਡਾਉਣ ਲਈ ਅੱਜ ਅਫਸੋਸ ਦੇ ਲਈ ਮੈਂ ਅੱਜ ਇੱਥੇ ਨਾਭਾ ਵਿਖੇ ਆਇਆ ਸੀ। ਸੋ ਅਸੀਂ ਬੈਠ ਕੇ ਦੁੱਖ ਸੁੱਖ ਕੀਤਾ ਔਰ ਅਰਦਾਸ ਕੀਤੀ ਹੈ ਵੀ ਸਰਦਾਰ ਲਾਲ ਸਿੰਘ ਹੋਰਾਂ, ਜਿਨ੍ਹਾਂ ਨੇ ਬੜੀ ਸੇਵਾ ਕੀਤੀ ਸਾਹਿਤ ਦੀ, ਸੰਗੀਤ ਦੀ ਔਰ ਵਧੀਆ ਸਿੱਖਿਆ ਦਿੱਤੀ ਸਾਡੇ ਸਾਥੀ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਹੋਰਾਂ ਨੂੰ, ਉਹਨਾਂ ਦੀ ਆਤਮਾ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਸਤਿਕਾਰਯੋਗ ਸਪੀਕਰ ਵਿਧਾਨ ਸਭਾ ਪੰਜਾਬ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ ਦਾ ਬਹੁਤ-ਬਹੁਤ ਮੈਂ ਧੰਨਵਾਦ ਕਰਦਾ, ਅਹ ਜਿਹੜੇ ਕਿ ਮੇਰੇ ਪਿਤਾ ਜੀ ਦੀ ਮੌਤ ਤੋਂ ਬਾਅਦ ਬਹੁਤ ਵੱਡਾ ਦੁੱਖਾਂ ਦਾ ਪਹਾੜ ਸਾਡੇ ਪਰਿਵਾਰ ਤੇ ਡਿੱਗਿਆ। ਅਠਾਈ ਤਰੀਕ ਨੂੰ ਸਾਡੇ ਬਾਪੂ ਜੀ ਚੜ੍ਹਾਈ ਕਰ ਗਏ, ਸਰਦਾਰ ਲਾਲ ਸਿੰਘ ਜੀ, ਤੇ ਅੱਜ ਅਫਸੋਸ ਪ੍ਰਗਟ ਕਰਨ ਵਾਸਤੇ ਵਿਸ਼ੇਸ਼ ਤੌਰ ਤੇ ਨਾਭਾ ਦੇ ਵਿੱਚ ਆਏ ਆ। ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ।
ਕਿਉਂਕਿ ਬਜ਼ੁਰਗ ਜਿਹੜੇ ਆ ਸਾਡੇ ਪੰਜਾਬ ਦੇ ਵਿੱਚ, ਅਗਰ ਮੈਂ ਗੱਲ ਕਰਾਂ, ਜਿਵੇਂ ਮੇਰੇ ਪਿਤਾ ਜੀ ਬਾਪੂ ਲਾਲ ਸਿੰਘ ਜੀ ਉੱਨੀ ਸੌ ਚੌਂਤੀ ਦਾ ਬਰਥ ਹੈ, ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਚਲੇ ਗਏ, ਤਕਰੀਬਨ ਨੱਬੇ ਸਾਲ ਪਲੱਸ ਉਮਰ ਜਿਹੜੀ ਹੈ, ਉਹ ਜਿਹੜੀ ਉਹ ਉਹ ਕੈਲੀਬਰ ਦੇ ਲੋਕ ਜਾਂ ਉਸ ਸਮੇਂ ਦੇ ਲੋਕ ਜਿਹੜੇ ਆ ਬਹੁਤ ਥੋੜ੍ਹੇ ਰਹਿ ਗਏ ਆ ਪੰਜਾਬ ਦੇ ਵਿੱਚ। ਮਤਲਬ ਇਹ ਬਜ਼ੁਰਗਾਂ ਦਾ ਜਾਣਾ, ਮੇਰੇ ਪਿਤਾ ਜੀ, ਕਿਸੇ ਦੇ ਵੀ ਪਿਤਾ ਜੀ, ਮਾਂ-ਬਾਪ ਦਾ ਜਾਣਾ ਇਸ ਉਮਰ ਦਾ, ਐ ਸਮਝ ਲਓ ਕਿ ਇੱਕ ਪੀੜ੍ਹੀ, ਇੱਕ ਪੂਰੀ ਦੀ ਪੂਰੀ ਹਿਸਟਰੀ ਜਿਹੜੀ ਆ ਉਹਨਾਂ ਦੇ ਨਾਲ ਹੀ ਚਲੀ ਗਈ। ਸਾਨੂੰ ਤਾਂ ਉਹ ਨਾਂ ਵੀ ਨਹੀਂ ਯਾਦ, ਉਹ ਜ਼ੁਬਾਨ ਜਿਹੜੀ ਬੋਲਦੇ ਸੀ ਉਹਦੇ ਵਿੱਚ ਕਈ ਲਫ਼ਜ਼ ਐਸੇ ਜਿਹੜੇ ਪੰਜਾਬੀ ਡਿਕਸ਼ਨਰੀ ਦੇ ਵਿੱਚ ਵੀ ਨਹੀਂ ਮਿਲਦੇ, ਔਰ ਇਤਿਹਾਸ ਜਿਹੜਾ, ਪੁਰਾਣੀਆਂ ਕਹਾਣੀਆਂ, ਪੁਰਾਣੇ ਗੀਤ, ਪੁਰਾਣੇ ਸਮੇਂ ਦੀਆਂ ਗੱਲਾਂ ਜਿਹੜੀਆਂ ਨੇ, ਜਿਵੇਂ ਮੇਰੇ ਪਿਤਾ ਜੀ ਦਾ ਬਾਪੂ ਲਾਲ ਸਿੰਘ ਜੀ ਦੱਸਦੇ ਹੁੰਦੇ ਸੀ ਕਿ ਹਿੰਦੁਸਤਾਨ ਜਦੋਂ ਆਜ਼ਾਦ ਹੋਇਆ, ਐਂ ਲੱਗਦਾ ਜਿਵੇਂ ਕੱਲ੍ਹ ਦੀ ਗੱਲ ਹੈ ਜੀ। ਤੇ ਉਹ ਜਿਹੜੀਆਂ ਉਹ ਮਹਿਸੂਸ ਉਹਨਾਂ ਨੇ ਕੀਤਾ, ਜਿਹੜਾ ਆਪਣੀਆਂ ਅੱਖਾਂ ਨਾਲ ਦੇਖਿਆ, ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਹਿਸਟਰੀ ਨਾਲ ਲੈ ਕੇ ਘੁੰਮਦੇ ਨੇ ਸਾਡੇ ਬਜ਼ੁਰਗ। ਤੇ ਮੈਂ ਤਾਂ ਇਹੀ ਬੇਨਤੀ ਕਰਦਾ ਸਾਰੇ ਪੰਜਾਬੀਆਂ ਨੂੰ ਦੁਨੀਆ ਭਰ ਦੇ ਵਿੱਚ ਜਿੱਥੇ ਆਪਣੇ ਭੈਣ ਭਰਾ ਵੱਸਦੇ ਨੇ ਕਿ ਆਪਣੇ ਮਾਂ-ਬਾਪ ਦੀ ਸੇਵਾ ਕਰੋ, ਆਪਣੀ ਮਾਂ ਦੀ, ਆਪਣੇ ਬਾਪ ਦਾ ਸਤਿਕਾਰ ਕਰੋ। ਇਹ ਬਹੁਤ ਘਣਛਾਵੇਂ ਬੂਟੇ ਨੇ, ਇਹਨਾਂ ਦੀ ਛਾਂ ਜਿਹੜੀ ਹੈ ਨਾ, ਜਿਹਦਾ ਨਿੱਘ ਮਾਣ ਕੇ ਆਪਾਂ ਵੱਡੇ ਹੋਏ ਹਾਂ, ਔਰ ਇਹਨਾਂ ਦਾ ਜਿੰਨਾ ਆਪਾਂ ਕਰਾਂਗੇ ਉਨਾ ਹੀ ਵੱਧ ਫਲ ਜਿਹੜਾ ਮਿਲੂਗਾ। ਅਸੀਂ ਗਰੀਬ ਪਰਿਵਾਰ ਦੇ ਵਿੱਚ ਅਸੀਂ ਛੇ ਭਰਾ ਦੋ ਭੈਣਾਂ, ਅਸੀਂ ਸਾਰੇ ਹੀ ਪੜ੍ਹੇ ਹਾਂ। ਔਰ ਮੇਰੇ ਪਿਤਾ ਜੀ ਪਿੰਡਾਂ 'ਚ ਫੇਰੀ ਕਰਦੇ ਰਹੇ, ਉਹਨਾਂ ਨੇ ਲੰਮਾ ਸਮਾਂ ਚਾਲੀ ਪੰਤਾਲੀ ਸਾਲ ਸਾਈਕਲਾਂ ਦੀ ਦੁਕਾਨ ਕੀਤੀ ਹੈ। ਪਰ ਇੱਕ ਕਿਰਤ ਨਾਲ ਜੁੜਿਆ ਇਨਸਾਨ ਜਿਹਨੂੰ ਇੰਨੀ ਕੁ ਸਮਝ ਸੀ ਕਿ ਸਿੱਖਿਆ ਜਿਹੜੀ ਹੈ ਸਭ ਤੋਂ ਵੱਡਾ ਵਰਦਾਨ ਹੈ, ਉਹਨਾਂ ਨੇ ਸਾਨੂੰ ਸਿੱਖਿਆ ਦਿੱਤੀ। ਮੈਂ ਹੁਣ ਪੀ ਐਚ ਡੀ ਕਰ ਰਿਹਾ। ਜਦੋਂ ਮੇਰਾ ਪੀ ਐਚ ਡੀ ਦਾ ਟੈਸਟ ਹੋਇਆ ਤੇ ਮੈਂ ਦੱਸਿਆ ਬਾਪੂ ਜੀ ਨੂੰ ਆ ਕੇ ਕਿ ਮੈਂ ਮੇਰੀ ਅੱਜ ਟੈਸਟ ਸੀਗਾ ਆਨਲਾਈਨ ਤੇ ਮੈਂ ਉਹ 'ਚੋਂ ਪਾਸ ਹੋ ਗਿਆ। ਬੜੇ ਖੁਸ਼ ਹੋਏ ਤੇ ਮੈਨੂੰ ਬਹੁਤ ਖੁਸ਼ੀ ਹੈ ਮੇਰਾ ਪੁੱਤ ਪੀ ਐਚ ਡੀ ਕਰ ਰਿਹਾ। ਤੇ ਇਸ ਤਰ੍ਹਾਂ ਦੀ ਜਿਹੜੀ ਹੈ ਸੋਚ ਵਾਲੇ ਇਨਸਾਨ, ਇਹ ਤਾਂ ਬੰਦਾ ਸੋਚਦਾ ਕਿ ਬੱਚੇ ਵੱਡੇ ਨੇ, ਵੱਡਾ ਪਰਿਵਾਰ ਹੈ, ਕੱਲ੍ਹ ਨੂੰ ਕਿਤੇ ਕੰਮ ਕਰੋ, ਪੈਸੇ ਲਿਆਓ, ਆਪਾਂ ਘਰ ਵੱਡਾ ਬਣਾਈਏ, ਵੱਡੀਆਂ ਗੱਡੀਆਂ ਲੈ ਲਈਏ ਜਾਂ ਜ਼ਮੀਨ ਜਾਇਦਾਦ ਬਣਾ ਲਈਏ। ਉਹਨਾਂ ਨੇ ਜ਼ਿੰਦਗੀ ਭਰ ਦੇ ਵਿੱਚ ਸਬਰ ਸੰਤੋਖ ਵਾਲੀ ਜ਼ਿੰਦਗੀ ਬਤੀਤ ਕੀਤੀ ਹੈ। ਕਦੇ ਵੀ ਉਹਨਾਂ ਨੂੰ ਪੰਜ ਸੌ ਦੇ ਦਿਓ ਤਾਂ ਖੁਸ਼, ਪੰਜ ਹਜ਼ਾਰ ਦੇ ਦਿਓ ਤਾਂ ਖੁਸ਼, ਨਾ ਕੁਛ ਦਿਓ ਤਾਂ ਵੀ ਖੁਸ਼, ਉਹਨਾਂ ਨੇ ਕਹਿਣਾ ਜੀ ਬਹੁਤ ਨੇ। ਇਹ ਸਬਰ ਸੰਤੋਖ ਵਾਲੀ ਜ਼ਿੰਦਗੀ ਜਿਹੜੀ ਹੈ ਸਾਡੇ ਬਾਪੂ ਜੀ ਜੀ ਕੇ ਗਏ ਨੇ। ਅੱਜ ਵਿਸ਼ੇਸ਼ ਤੌਰ ਤੇ ਕੁਲਤਾਰ ਸਿੰਘ ਸੰਧਵਾਂ ਸਾਹਿਬ ਸਾਡੇ ਭਰਾ ਨੇ, ਬਹੁਤ ਸਤਿਕਾਰਯੋਗ ਨੇ, ਸਮਾਂ ਕੱਢ ਕੇ ਆਏ ਨੇ। ਮੈਂ ਇਹਨਾਂ ਦਾ ਦੋਨੇ ਹੱਥ ਜੋੜ ਕੇ ਸਿਰ ਝੁਕਾ ਕੇ ਬਹੁਤ ਬਹੁਤ ਧੰਨਵਾਦ ਕਰਦਾ ਜੀ।